ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਸਾਰੇ? ਅੱਜ ਨਵੀਂ ਟਰਬੋ ਚੱਲਣ ਡਈ ਆ। ਸਤਿੰਦਰ ਹੋਣੀਂ ਲਿਆਏ ਆ ਜੀ ਨਵਾਂ 5210 4x4। Testing ਹੋਣ ਡਈ ਆ ਅੱਜ ਇਹਦੀ, ਭੱਠੀ ਦਾ ਰੰਗ ਲਾਹੁੰਦੇ ਆ। ਇਹਨੂੰ ਉੱਥੇ ਆੜ ਵਾ ਕੀ ਆ?
ਨਾ ਬ੍ਰੇਕ ਦੀ, ਨਾ ਲਿਫਟ, ਨਾ ਹੱਥ ਲਾਉਣ ਦੀ ਲੋੜ ਆ।
ਹਾਂ।
ਲੋ ਵੀ ਮਿੱਤਰੋ, ਚੱਲੀ ਜਾਂਦਾ ਤੇ ਝੋਟਾ। ਇਹ ਨਵਾਂ ਲਿਆਂਦਾ ਸੀਗਾ ਆਪਣੇ ਬੰਦਿਆਂ ਨੇ। ਤੇ ਅਜੇ ਰੀਪਰ ਤੇ ਚੈੱਕ ਕਰਨ ਆਏ ਹੋਏ ਆ। ਜਾਂਦਾ ਕਿ ਨਹੀਂ, ਉੱਡਦਾ ਈ?
ਲੋ ਬਾਈ, ਦੇਖ ਲਓ ਨਿਊ ਟਰਬੋ 5210 4x4। ਇਹਦੀ ਅੱਜ ਭੱਠੀ ਲਾਲ ਕਰਨ ਡਏ ਆ। ਇਹ ਸਤਿੰਦਰ ਹੋਣੀਂ ਲਿਆਇਆ ਬਾਈ ਜੀ, ਅੱਜ ਟੈਸਟ ਡਰਾਈਵ ਆਉਂਦੀ ਇਹਦੀ ਅੱਜ, ਹੈਂ। ਇਹਨੂੰ ਗਰਮ ਕਰਨਾ ਚੰਗੀ ਤਰ੍ਹਾਂ ਜੀ। ਅੱਜ ਟੈਸਟ ਡਰਾਈਵ ਹੋ ਰਹੀ ਆ। ਟਰਾਲੀ ਭਰ ਗਈ ਆ, ਦੂਜੀ ਲਾਉਣੇ ਖਾਲੀ ਟਰਾਲੀ, ਫੇਰ ਤੁਹਾਨੂੰ ਦਿਖਾਉਣਾ ਵੀਡੀਓ 'ਚ।
ਆ ਖੜੇ ਇੱਧਰ ਸਤਿੰਦਰ ਹੋਣੀ ਵੀ, ਸਤਿੰਦਰ ਹੋਣੀ ਆ ਖੜੇ ਇੱਧਰ ਅਰਜਨ ਕੋਲ। ਸਤਿੰਦਰ ਆ, ਰਾਜਵੀਰ ਆ, ਤੇ ਨਾਲ ਭਾਜੀ ਸੋਖਾ। ਇੱਧਰ ਤੇ ਗੱਲਬਾਤ ਕਰਦੇ ਪਏ ਆ। ਕਰਨ ਲੱਗਾ ਚੈੱਕ ਕਰਨ। ਥੱਲੇ ਲੋਡ ਲੈਂਦਾ ਟਰੈਕਟਰ, ਚੱਕਰ ਤੋੜਦਾ ਹਲੇ। ਹਲੇ ਬਣੂਗਾ ਸਹੀ ਚੱਲ ਕੇ। ਲਓ ਬਾਈ ਜੀ, johndeere ਚੱਲਦਾ ਨਵਾਂ। ਮੈਂ ਕਿਹਾ ਆਪਾਂ ਵੀ ਟੈਸਟ ਡਰਾਈਵ ਲੈ ਲਈਏ, ਗਾਂਹ ਆਪਾਂ ਵੀ ਲਿਆਵਾਂਗੇ, ਮੂਡ ਬਣ ਜੂ ਸਾਡਾ ਤਾਂ। ਨਵਾਂ ਨਵਾਂ ਨਵੇਂ ਦਾ ਫਰਕ ਪੈਂਦਾ ਜੀ। ਨਵਾਂ ਨਵਾਂ ਚੱਲੂਗਾ ਸੀਜ਼ਨ, ਫੇਰ ਪੂਰਾ ਫਿੱਟ ਚੱਲਣਾ ਇਹਨੇ। ਚੱਲੂਗਾ, ਹਲੇ ਦਾ ਰੰਗ ਨਹੀਂ ਲੱਥਿਆ ਹਲੇ ਭੱਠੀ ਦਾ। ਭੱਠੀ ਦਾ ਰੰਗ, ਟਰੈਕਟਰ ਦੀ ਤਾਂ ਆਵਾਜ਼ ਨਹੀਂ ਆਉਂਦੀ, ਇਕੱਲੇ ਰੀਪਰ ਦੀ ਆਵਾਜ਼ ਆਉਂਦੀ ਆ, ਟਰੈਕਟਰ ਦੀ ਤਾਂ ਆਵਾਜ਼ ਆਉਂਦੀ ਹੀ ਨਹੀਂ।